ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਸਵਾਗਤ ਆ ਫਿਰ ਤੁਹਾਡਾ ਅੱਜ ਨਵੇਂ ਬਲੌਗ ਦੇ ਵਿੱਚ। ਤੇ ਬਾਈ ਪਲਾਉ ਫੇਰਨ ਲੱਗਿਆ, ਤਿੰਨ ਕੁ ਗੇੜੇ ਆਪਾਂ ਨੇ ਦੇਤੇ। ਲਓ ਜੀ ਬਾਬਿਓ, ਹੁਣ ਆਪਾਂ ਲੱਗਦੇ ਆਂ ਬਾਈ ਜ਼ਮੀਨ ਤਿਆਰ ਕਰਨ। ਤੇ ਤੇਜੀ ਕਹਿੰਦਾ ਇੰਪਲੀਮੈਂਟਸ ਨਾਲ ਟਾਈਮ ਜ਼ਿਆਦਾ ਲੱਗਦਾ, ਕਹਿੰਦਾ ਆਪਾਂ ਨੇ ਹਲ ਹੈਰੋ ਨਹੀਂ ਹੁਣ ਪਾਉਣਾ ਹੈਗਾ। ਤੇ ਆਪਾਂ ਬੱਬੀ ਬਾਈ ਵਾਲਾ ਪਲਾਉ ਪਾ ਕੇ ਲਿਆਉਣੇ ਆ ਹੁਣ, ਕਿ ਨਹੀਂ ਤੇਜੀ?
ਕੀ ਆ ਵੀਰੇ?
ਤੇ ਹੌਲੈਂਡ ਮਗਰ ਆਪਾਂ ਨੇ ਬਾਈ ਰੂਟਾਵੇਟਰ ਪਾ ਕੇ ਖੜਾਤਾ, ਓਕੇ ਕਰਕੇ ਲਿੰਕਾਂ ਲੁੰਕਾਂ ਕੱਸਤੀਆਂ।
ਇਹਦੀ ਲਿਫਟ ਸਿੱਟਣੀ ਸੀ ਯਾਰ, ਕੋਈ ਜਵਾਕ ਨੇ ਸੁੱਟ ਲਏ ਖੜਦਾ।
ਟੈਂਕੀਆਂ ਆਪਾਂ ਨੇ ਲੈ ਸਿੱਟਿਆ ਜਾ। ਐ ਬਾਈ, ਇਹੋ ਜਿਹੀਆਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਇੱਕ ਤਾਂ ਲਿਫਟ ਲੁਫਟ ਥੱਲੇ ਰੱਖਿਆ ਕਰੋ ਟਰੈਕਟਰ ਦੀ, ਹਨਾ? ਇੱਕ ਚਾਬੀ ਨਾ ਵਿੱਚ ਛੱਡਿਆ ਕਰੋ, ਜਵਾਕ ਅੱਜ ਕੱਲ੍ਹ ਬਹੁਤ ਚੱਲਵੇ ਨੇ। ਆਹ ਦੇਖ ਲਓ ਤੇਜੀ ਹੁਣ ਔੜ ਗਈ ਉਹਨੂੰ। ਕਿਉਂ ਆਇਆ ਬਈ, ਕਈ ਵਾਰ ਜਵਾਕ ਉੱਪਰ ਬੈਠਾ ਹੋਵੇ, ਕੋਈ ਮਗਰ ਖੜਾ ਹੋਵੇ, ਲਿਫਟ ਛੇੜ ਦੇਵੇ, ਫੇਰ ਚੱਕਰ ਪੈ ਜਾਂਦਾ। ਤੇ ਚਲੋ ਬਾਈ, ਹੁਣ ਤੁਹਾਨੂੰ ਦਿਖਾਉਣੇ ਆਪਾਂ ਅੱਗੇ ਦੀ ਕਾਰਵਾਈ। ਤੇ ਉਹ ਬਾਈ ਆਪਣੇ ਬਾਈ ਰਾਤ ਹਨੇਰੀ ਬਹੁਤ ਚੱਲੀ ਆ, ਦੇਖ ਲਓ ਤੁਸੀਂ, ਆਪਣੇ ਬਾਜਰੇ ਦਾ ਵੀ ਬੁਰਾ ਹਾਲ ਕਰਤਾ। ਤੇ ਆਹ ਜੀਰੀ ਵੀ ਬਾਈ ਹਿੱਲ ਗਈ ਆਪਣੀ 1692। ਉਹ ਬਾਈ ਆਪਣੇ ਆਲੂ ਜਿਹੜੇ ਬੀਜੇ ਹੋਏ ਨੇ, ਉਹਨਾਂ ਦੇ ਆਪਾਂ ਕੱਲ ਕੁੱਲ ਨੂੰ ਹੁਣ ਸਪਰੇਅ ਕਰਾਂਗੇ, ਕੱਖਾਂ ਵਾਲੀ ਗਰਾਮੋ ਮਾਰਾਂਗੇ ਉਹਨਾਂ ਦੇ ਆਪਾਂ ਬਾਈ ਕੱਲ ਕੁੱਲ ਨੂੰ। ਆਹ ਦੇਖੋ,
ਉਹ
ਤੇ ਹੁਣ ਆਪਾਂ ਪਲਾਓ ਚਲਾਵਾਂਗੇ, ਫਿਰ ਤੁਹਾਨੂੰ ਦਿਖਾਉਣੇ ਆ ਅੱਗੇ ਦੀ ਕਾਰਵਾਈ। ਤੇ ਆ ਬਾਈ ਆਲੂਆਂ ਦੀ ਬਿਜਾਈ ਚੱਲ ਰਹੀ ਆ ਮਾਰੋ ਮਾਰ। ਕਿਉਂ ਮੀਂਹ ਦੱਸ ਰਹੇ ਨੇ ਬਾਈ, ਆਲੂਆਂ ਦੀ ਬਿਜਾਈ ਚੱਲ ਰਹੀ ਆ ਪਰ ਪਾਣੀ ਨਹੀਂ ਲਾ ਰਹੇ ਹੈਗੇ ਹਲੇ। ਕਹਿੰਦੇ 8 ਵਾਲਾ ਮੀਂਹ ਦੇਖ ਕੇ ਫੇਰੇ ਲਾਵਾਂਗੇ। ਪਰ ਬਾਈ ਬਟ ਅੱਜ ਤੇਜੀ ਹੈ ਨਾ, ਬਟ ਕਿੰਨਾ ਹੋ ਗਿਆ ਯਾਰ, ਬਹੁਤ ਜ਼ਿਆਦਾ ਬਾਈ ਬਟ ਹੋ ਗਿਆ।
ਬਹੁਤ ਜ਼ਿਆਦਾ।
ਦੁਬਾਰੇ ਫੇਰ ਮੀਂਹ ਦੀ ਸੰਭਾਵਨਾ ਫੇਰ ਬਣ ਰਹੀ ਆ।
ਚਲੋ ਦਿਖਾਉਂਦੇ ਆ ਫਿਰ ਤੁਹਾਨੂੰ ਪਲਾਉ ਚੱਲਦਾ ਹੋਇਆ।
ਹਾਂਜੀ, ਕਿਵੇਂ ਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਸਵਾਗਤ ਆ ਫਿਰ ਤੁਹਾਡਾ ਅੱਜ ਨਵੇਂ ਬਲੌਗ ਦੇ ਵਿੱਚ। ਤੇ ਬਾਈ ਪਲਾਉ ਫੇਰਨ ਲੱਗਿਆ, ਤਿੰਨ ਕੁ ਗੇੜੇ ਆਪਾਂ ਨੇ ਦੇਤੇ। ਤੇ ਥੋੜਾ ਜਿਹਾ ਮੂਹਰੋਂ ਜ਼ਿਆਦੇ ਲੱਗ ਰਿਹਾ ਸੀ ਤੇ ਆਪਾਂ ਨੇ ਤਿੰਨ ਚੂੜੀਆਂ ਡੰਡਾ ਲੰਬਾ ਕਰਤਾ ਇਹਦਾ।
ਹਾਂ
ਤੇ ਲਿੰਕਾਂ ਕੱਸ ਲਈਆਂ। ਇੱਕ ਬਾਈ ਨਾ ਮਤਲਬ ਮੈਂ ਵੀਡੀਓ ਦੇਖੀ ਸੀ, ਉਹ ਕਹਿੰਦਾ ਪਲਾਉ ਤੇ ਲਿੰਕਾਂ ਢਿੱਲੀਆਂ ਚਾਹੀਦੀਆਂ ਨੇ। ਬਾਈ ਇਹ ਇਹੋ ਜਿਹੇ ਇੰਪਲੀਮੈਂਟ ਨੇ, ਇਹ ਲਿੰਕਾਂ ਦਾ ਕੀ, ਲਿੰਕਾਂ ਦਾ ਨਾਸ ਮਾਰ ਦਿੰਦੇ ਨੇ ਜੇ ਲਿੰਕਾਂ ਢਿੱਲੀਆਂ ਹੋਣ। ਰੂਟਾਵੇਟਰ ਹੋ ਗਿਆ, ਪਲਾਉ ਹੋ ਗਿਆ, ਇਹ ਤਾਂ ਜਮਾ ਸੈਂਟਰ 'ਚ ਕਰਕੇ ਜਾਣੀ ਥੋੜੀ ਮੋਟੀ ਚੱਲ ਚਾਹੀਦੀ ਆ, ਐ ਨਹੀਂ ਵੀ ਜਮਾ ਫਿਕਸ ਕਰਨੇ ਨੇ।
ਹਾਂ, ਉਹ ਤਾਂ ਚਾਹੀਦਾ।
ਜਾਣੀ ਜੇ ਹੁਣ ਬਾਈ ਇਹ ਢਿੱਲੀਆਂ ਹੋਣਗੀਆਂ, ਇਹ ਜੇ ਉਰੇ ਕਰ ਧਰਤਾ ਤਾਂ ਮੂਰਲਾ ਇਹ ਨਹੀਂ ਪਤਾ ਵੀ ਇੰਨਾ ਥਾਂ ਪੱਟ ਲਿਆ ਵੇ, ਜੇ ਇਹ ਨਹੀਂ ਪਤਾ ਜੇ ਢਿੱਲਾ ਤਾਂ ਪਰਲੇ ਪਾਸੇ ਹੀ ਚੱਲੀ ਜਾਵੇ।
ਕੱਸੇ ਪਾ ਦੇਣਗੇ, ਕੱਸੇ ਪਾ ਦੇਣਗੇ ਉਹਦਾ ਕਹਾਣਾ ਲਿੰਕਾਂ 'ਚ ਢਿੱਲ ਪੈ ਜੂ ਬਾਈ ਜਮਾਂ ਹੀ।
ਤੇ ਬਾਈ ਵਿੱਚ ਹੁਣ ਬਹੁਤ ਵੀਰ ਕਹਿਣਗੇ ਆਪਾਂ ਨੂੰ ਵੀ ਤੁਸੀਂ ਪੋਲਾ ਪੋਲਾ ਫੇਰ ਰਹੇ ਹੋ।
ਵੀ ਪਰਾਲੀ ਨਹੀਂ, ਪੋਲਾ ਵੀ ਤੇ ਪਰਾਲੀ ਵੀ।
ਤੇ ਬਾਈ ਇਹ ਪਤਾ ਕੀ ਗੱਲ ਆ, ਜ਼ਮੀਨ ਦੀ ਬਾਹੀ ਬਹੁਤ ਕਰਨੀ ਪੈਂਦੀ ਆ ਆਲੂ ਵਾਲੀ ਦੀ, ਉਹਦੇ ਕਰਕੇ ਆਪਾਂ ਪਲਾਉ ਮਾਰ ਰਹੇ ਹਾਂ।
ਹਾਂ
ਤੇ ਬਾਈ ਇਹ ਜ਼ਮੀਨ ਦੇਖ ਲਓ, ਇਹ ਥੱਲੋਂ ਜਮਾ ਹੀ ਰੇਤਾ, ਇਹਦਾ ਉੱਪਰੋਂ ਚਲੋ ਆਪਾਂ ਕਈ ਵਾਰ ਪਰਾਲੀ ਗਾਲਤੀ ਇਹਦੇ 'ਚ ਰੂਟਾਵੇਟਰ ਫੇਰ ਕੇ ਆਪਾਂ ਪਾਣੀ ਲਾ ਕੇ ਜਾਂ ਕਣਕ ਬੀਜਦੇ ਹੁੰਨੇ ਆ।
ਬਈ ਆਹ ਦੇਖੋ ਹੁਣ ਆਹ ਉੱਤੇ ਆਹ ਤਾਂ ਉਤਲੀ ਮਿੱਟੀ ਹੈ ਕਾਲੀ, ਆਹ ਤੁਸੀਂ ਦੂਜੀ ਦੇਖ ਸਕਦੇ ਹੋ।
ਤੇ ਹਾਂ, ਤੇ ਇੱਕ ਗੱਲ ਹੋਰ ਵੀ ਆ ਬਾਈ, ਇਹਦੇ ਪਲਾਉ ਫੇਰਨ ਕਰਕੇ ਮੈਂ ਇਹਦੇ ਕਰਚੇ ਬਹੁਤ ਹਿਸਾਬ ਨਾਲ, ਮਤਲਬ ਰੀਝ ਨਾਲ ਨਹੀਂ ਤੀ ਵੱਢੇ ਵੀ ਆਪਾਂ ਨੇ ਪਲਾਉ ਹੀ ਫੇਰਨਾ।
ਹਾਂ ਹਾਂ
ਮਤਲਬ ਕਹਿ ਲਓ ਵੀ ਤੁਸੀਂ ਲਿੱਦ ਲਿੱਦ ਜੀ ਆਪਾਂ ਨੇ ਚਕਾਈ ਤੀ। ਤੇ ਆਹ ਤੁਸੀਂ ਦੇਖ ਲਓ ਵੀ ਪਰਾਲੀ ਪਈ ਵੀ ਆ।
ਹਾਂ, ਪਰਾਲੀ ਆਪਾਂ ਤਾਂ ਨਹੀਂ ਵਿੱਚ ਗਾਲੀ ਬਾਈ, ਫਿਰ ਮਲਚਰ ਮੁਲਚਰ ਮਾਰਨਾ ਪੈਂਦਾ ਨਾਲ ਦੀ ਨਾਲ, SMS ਤੋਂ ਵਢਾਉਣੀ ਪੈਂਦੀ।
ਆਪਾਂ ਕਲਚਰ ਵਾਲੀ ਤਿੰਨ ਵਾਰ ਦਾ ਖਰਚਾ ਵੱਧਦਾ ਉਹ ਚੀਜ਼ ਨਾਲ, ਆਪਾਂ ਨੇ ਤਾਂ ਨਹੀਂ ਤੀ ਉਹ ਕੰਮ ਕਰਿਆ ਹੈਗਾ।
ਹਾਂ,
ਤੇ ਆਹ ਜੀਰੀ ਦੇਖ ਲਓ ਬਾਈ ਆਪਣੀ ਇੱਕ ਨੰਬਰ।
ਆਹ ਦੇਖੋ ਬਾਈ ਆਪਣੀ ਹਲਦੀ ਵਾਲੀ ਜੀਰੀ, ਬਹੁਤ ਬਾਈ ਬੁਰਾ ਹਾਲ ਆ ਯਾਰ। ਹੁਣ ਪਤਾ ਨਹੀਂ ਕੀ ਹੋਇਆ ਜੀਰੀ ਨੂੰ, ਚੰਗੀ ਭਲੀ ਥੱਲੇ ਵੀ ਗਿੱਲਾ, ਪਤਾ ਨਹੀਂ ਕੀ ਹੋਇਆ, ਇੱਕੋ ਲੱਤ ਐ ਭੜਕ ਜੇ ਗਈ, ਸੁੱਕ ਜੇ ਗਈ, ਜਿਵੇਂ ਸਾਲਾ ਤੇਲਾ ਪੈਂਦਾ ਹੁੰਦਾ, ਤੇਲਾ ਨਹੀਂ ਹੈਗਾ, ਪਤਾ ਨਹੀਂ ਕੀ ਚੱਕਰ ਪਿਆ,
ਇਹ ਸਾਲਾ ਟਈਆ ਥੱਲੇ ਕਾਹਤੇ ਨਹੀਂ ਆਉਂਦਾ ਹੈ ਓਏ?
ਅੜਦਾ ਹੋਣਾ। ਚਲੋ ਦਿਖਾਉਣੇ ਆ ਬਾਈ ਫਿਰ ਤੁਹਾਨੂੰ 855 ਦੀ ਪਰਫਾਰਮੈਂਸ ਹੁਣ, ਤੇ ਦੱਸਾਂਗੇ ਨਾਲੇ ਵੀ ਕਿੰਨਾ ਤੇਲ ਖਾਦਾ, ਕੀ ਰਿਪੋਰਟ ਆ, ਕੀ ਹਿਸਾਬ ਕਿਤਾਬ ਆ। ਜੁੜੇ ਰਹੋ ਆਪਣੇ ਬਲੌਗ ਦੇ ਨਾਲ, ਵੀਡੀਓ ਦੇ ਨਾਲ। ਹੁਣ ਦੇਖਿਓ ਝੋਟਾ ਬੁੱਕਦਾ ਫਿਰ ਜੀ। ਫਿਰ ਬਾਹਲਾ ਡੂੰਘਾ ਨਹੀਂ ਆਪਾਂ ਲਾਉਣਾ, ਕਿਉਂਕਿ ਹੇਠਾਂ ਬਾਹਲੀ ਮਾੜੀ ਮਿੱਟੀ ਆ। ਹੁਣ ਤਾਂ ਚਲੋ ਆਪਾਂ ਮੱਕੀ ਬੀਜਣੀ ਇਹਦੇ 'ਚ, ਫਿਰ ਕਣਕ 'ਚ ਪਰੇਸ਼ਾਨੀ ਦਿੰਦੀ ਹੈ ਮਾੜੀ ਮਿੱਟੀ ਬਾਈ। ਉਹ ਜਿਹੜੀ ਨਿਕਲਦੀ ਹੈ ਨਾ, ਉਹ ਹੁਣ ਤਾਂ ਚਲੋ ਥੋੜੀ ਥੋੜੀ ਉਹਨੇ ਮਿਕਸ ਹੋ ਜਾਣਾ ਕਾਲੀ ਮਿੱਟੀ ਨਾਲ, ਪਰ ਜੇ ਜ਼ਿਆਦਾ ਡੂੰਘੇ ਲਾ ਦੀ, ਉਹ ਮਿੱਟੀ ਸਾਰੀ ਉੱਤੇ ਆ ਗਈ, ਫਿਰ ਤੁਹਾਨੂੰ ਪਤਾ ਉਹ ਮਾੜੀ ਮਿੱਟੀ ਆ, ਔਖਾ ਉਹਦਾ। ਹੁਣ ਆਲੂ ਵਾਲੀ ਖੇਤ ਦੀ ਬਾਈ ਵਾਹੀ ਕਰਨੀ ਪੈਂਦੀ ਹੁੰਦੀ ਆ ਬਾਹਲੀ, ਤੁਹਾਨੂੰ ਪਤਾ ਇਹਦੀ ਆਪਾਂ ਕਿੰਨੀ ਵਾਹੀ ਕਰੀ ਤੀ, ਤਾਂ ਕਰਕੇ ਆਪਾਂ ਕਿਹਾ ਵੀ ਨਾਲੇ ਚਲੋ ਟੈਸਟ ਹੋ ਜਾਊਗਾ ਵੀ ਉਹਦੇ ਨਾਲ। ਇਹ 'ਚ ਨਾਲ ਇੱਕ ਤਾਂ ਜ਼ਮੀਨ ਜ਼ਿਆਦਾ ਡੂੰਘੀ ਪੋਲੀ ਹੋ ਜਾਂਦੀ ਆ, ਨਾਲੇ ਆਪਣਾ ਇੱਕ ਵਾਰ 'ਚ ਪਲਾਉ ਮਾਰਨਾ, ਉਦੋਂ ਬਾਅਦ ਰੋਟਾਵੇਟਰ ਮਾਰ ਦਾਂਗੇ ਬਸ ਦੋ ਵਾਰ। ਨਾਲੇ ਆਲੂ ਇਹ 'ਚ ਕਹਿੰਦੇ ਵੀ ਸਾਈਜ਼ ਜ਼ਿਆਦਾ ਵੱਡਾ ਕਰ ਲੈਂਦਾ ਜੇ ਆਪਾਂ ਪਕਾ ਕੇ ਪੱਟਦੇ ਆ, ਵਧੀਆ ਬਣਦਾ ਆਲੂ, ਗਰੋਥ ਛੇਤੀ ਕਰਦਾ। ਕਾਫੀ ਰੀਜ਼ਨ ਨੇ ਬਾਈ, ਫਾਇਦਾ ਤਾਂ ਹੁੰਦਾ ਹੀ ਆ ਕੋਈ ਵੀ ਚੀਜ਼ ਆ। ਹੁਣ ਜਿਹੜੇ ਭਰਾ ਮਤਲਬ ਮਲਚ ਕਰਕੇ SMS ਵਾਲੀ ਨਾਲ ਵਢਾ ਕੇ ਜੀਰੀ ਉਹ ਵਿੱਚ ਮਲਚਰ ਕਰਕੇ ਫੇਰ ਪਲਾਉ ਮਾਰਦੇ ਆ, ਉਹਦਾ ਵੀ ਫਾਇਦਾ ਹੀ ਆ ਬਾਈ। ਉਹ ਕਿਤੇ ਨਾ ਕਿਤੇ ਜਾ ਕੇ ਆਲੂ ਦੇ ਝਾੜ 'ਚ, ਮੱਕੀ ਦੇ ਝਾੜ 'ਚ, ਅਗਲੇ ਸਾਲ ਕਣਕ ਦੇ ਝਾੜ 'ਚ, ਜੀਰੀ ਦੇ ਝਾੜ 'ਚ ਉਹ ਬਹੁਤ ਜ਼ਿਆਦਾ ਫਰਕ ਪਾਉਂਦੀਆਂ ਨੇ ਬਾਈ। ਖੇਤ 'ਚ ਜਾਨ ਬਹੁਤ ਪੈਂਦੀ ਆ। ਜਿਹੜੀ ਪਰਾਲੀ ਆ ਆਪਾਂ ਵਿੱਚ ਗਾਲਦੇ ਆ ਜੇ, ਇਹ ਬਾਈ ਬਹੁਤ ਜਾਨ ਪਾਉਂਦੀ ਆ ਖੇਤ 'ਚ। ਹੁਣ ਮੱਕੀ ਵਾਲੇ ਟਾਂਡੇ ਜਿੱਥੇ ਦੇਖ ਲਓ ਮੱਕੀ ਹੁੰਦੀ ਆ, ਉੱਥੇ ਜੀਰੀ ਕਿੰਨੀ ਤਕੜੀ ਹੁੰਦੀ ਹੈ। ਜੇ ਆਪਾਂ ਪਕਾ ਕੇ ਵੱਢਦੇ ਆ ਮੱਕੀ ਦਾ ਫੂਸ ਆਪਾਂ ਜਿਹੜਾ ਸਾਰਾ ਮਤਲਬ ਟਾਂਡੇ ਟੁੰਡੇ ਹੁੰਦੇ ਵਿੱਚ ਗਾਲਦੇ ਆ, ਉੱਥੇ ਬਾਈ ਜੀਰੀ ਆਟੋਮੈਟਿਕਲੀ ਬਹੁਤ ਤਕੜੀ ਹੁੰਦੀ ਆ। ਪੋਲਾ ਹੀ ਰੱਖੀ ਥੋੜਾ ਜਿਹਾ ਹੋਸਾ।
ਬਾਈ ਮੀਂਹ ਹਲੇ ਹੋਰ ਦੱਸਿਆ ਹੋਇਆ, ਅੱਜ ਸਵੇਰੇ ਵੀ ਬਹੁਤ ਝੱਖੜ ਝੋਲਾ ਜਿਹਾ ਚੱਲਿਆ, ਜੀਰੀਆਂ ਦਾ ਨਾਸ ਮਾਰਤਾ ਉਹਨੇ। ਹੁਣ ਹਲੇ ਕੱਲ੍ਹ ਨੂੰ ਔਰ ਪਰਸੋਂ ਨੂੰ ਮੀਂਹ ਹੋਰ ਬਹੁਤ ਜ਼ਿਆਦੇ ਆ, ਤਾਂ ਕਰਕੇ ਆਪਾਂ ਰੋਕਤੀ ਤੀ ਆਲੂ ਦੀ ਬਿਜਾਈ, ਮਤਲਬ ਬੀਜਣ ਨੂੰ, ਜੇ ਇਹਨੂੰ ਬੀਜ ਦਿੰਦੇ ਹੁਣ ਨੂੰ ਆਪਾਂ ਤਿਆਰ ਕਰਕੇ, ਪਰ ਆਪਾਂ ਮੀਂਹ ਨੂੰ ਦੇਖਦੇ ਹੋਏ ਰੁਕ ਗਏ ਸੀ, ਕਿਉਂਕਿ ਯਾਰ ਰਿਸਕ ਬਹੁਤ ਹੋ ਜਾਂਦਾ, ਮੀਂਹ ਨੁਕਸਾਨ ਬਹੁਤ ਕਰ ਜਾਂਦਾ। ਆਲੂ ਦਾ ਬੀਜ ਤੁਹਾਨੂੰ ਪਤਾ ਕਿੰਨਾ ਮਹਿੰਗਾ ਹੁੰਦਾ, ਖਤਮ ਹੀ ਕਰ ਦਿੰਦਾ ਕੰਮ। ਅੱਜ ਅਸੀਂ ਇੱਧਰ ਦੇਖ ਕੇ ਆ ਰਹੇ ਸੀ ਆਪਣਾ ਉੱਥੋਂ ਭਮਾਰਸੀ ਤੋਂ, ਪਤਾ ਨਹੀਂ ਰੰਘੇੜਾ ਪਿੰਡ ਆ, ਬੀਜ ਕਢਾ ਕੇ ਲੈ ਕੇ ਆਏ ਸੀ ਕੋਲਡ ਸਟੋਰ ਚੋਂ। ਉੱਥੇ ਬਹੁਤ ਜ਼ਿਆਦਾ ਪੈ ਗਿਆ ਮੀਂਹ ਪਾਣੀ ਦਿੱਤਾ ਵੀ, ਤੇ ਜਿਨ੍ਹਾਂ ਦੇ ਆਲੂ ਖਰਾਬ ਹੋ ਗਏ, ਜੀਰੀਆਂ 'ਚ ਵੀ ਪਾਣੀ ਖੜ੍ਹ ਗਿਆ ਸੀ। ਹਲੇ ਤਾਂ 2 ਦਿਨ ਹੋਰ ਦੱਸਿਆ ਵਾ, ਬੱਦਲ ਜਿਹਾ ਹੋ ਰਿਹਾ।
ਲਓ ਜੀ ਬਾਬੇ, ਉਹ ਕਹਿੰਦੇ ਗੱਭਰੂ ਚਿੰਬੜ ਗਏ ਕੰਮ ਨੂੰ, ਕਹਿੰਦੇ ਅੱਜ ਰਾਤ ਨੂੰ ਤਿਆਰ ਕਰ ਦੇਣੇ ਨੇ। ਇਹ ਬਾਈ ਆਪਾਂ 5-6 ਕਿੱਲੇ ਤਿਆਰ ਕਰਨੇ ਨੇ ਹਨਾ, ਤੇ ਉਹ ਮੋਟਰ ਤੱਕ ਕਰਾਂਗੇ ਇਹਨੂੰ, ਤੇ ਬਾਕੀ ਉਹ ਜਿਹੜੀ ਦੂਜੀ ਮੋਟਰ ਆਪਣੀ ਉੱਥੇ 4 4.5 ਕਿੱਲੇ ਤੇ 3.5 ਕਿੱਲੇ ਆਪਣੇ ਇਹ ਨੇ। ਤੇ ਸੀਡ ਆਪਾਂ ਨੇ ਬਾਈ ਲਿਆਂਦਾ ਕਢਾ, ਤੇ ਦੇਖੋ ਚੋਬਰ ਚਿੰਬੜੇ ਪਏ ਨੇ। ਤੇ ਮੈਂ ਬਾਈ ਹੁਣ ਟੋਕਾ ਟੂਕੇ ਦਾ ਨਿਬੇੜ ਗਿਆ ਤੇ ਲਾਣੇਦਾਰ ਨੂੰ ਲਾ ਗਿਆ ਸੀ ਮੈਂ, ਤੇ ਲਾਣੇਦਾਰ ਨੇ ਫੇਰਤਾ ਬਾਈ ਕਾਫੀ ਜਗ੍ਹਾ 'ਚ। ਤੇ ਹਾਲੈਂਡ ਮਗਰ ਬਾਈ ਰੂਟਾਵੇਟਰ ਪਾ ਲਿਆ ਹੁੰਦਾ, ਤੇ ਦੇਖੋ ਖਿੱਚੀ ਫਿਰਦਾ ਪੂਰਾ। ਦੂਏ ਮੀਡੀਅਮ 'ਚ ਚੱਲ ਰਿਹਾ ਬਾਈ, ਮੰਨ ਕੇ ਚਲੋ ਵੀ 1800-1900 ਚੱਕਰਾਂ ਤੇ ਸਵਰਾਜ, ਠੀਕ ਆ। ਕਿਉਂ ਬਾਈ ਫਿਰ ਜਦ ਜਿਵੇਂ ਹੁਣ ਪਹਿਲੇ ਹਾਈ 'ਚ ਤੋਰਾ ਜ਼ਿਆਦੇ ਹੋ ਜਾਂਦਾ ਥੋੜਾ ਜਿਹਾ, ਠੀਕ ਆ। ਟਰੈਕਟਰ ਲੋਡ ਤਾਂ ਨਹੀਂ ਆਪਾਂ ਮੰਨਦਾ ਕਹਿ ਸਕਦੇ, ਪਰ ਟਰੈਕਟਰ ਸੰਭਦਾ ਨਹੀਂ ਹੈਗਾ। ਜੇ ਘੱਟ ਰੇਸ ਤੇ ਚਲਾਉਨੇ ਆ ਫਿਰ ਟਰੈਕਟਰ ਦਬੀ ਜਾਂਦਾ, ਜੇ ਜ਼ਿਆਦਾ ਰੇਸ ਕਰਦੇ ਆ ਫਿਰ ਬਾਈ ਤੋਰਾ ਜ਼ਿਆਦਾ ਹੋ ਜਾਂਦਾ। ਜੇ ਲਿਫਟ ਚੱਕ ਲਈਏ ਫਿਰ ਖਾਸੀ ਦੂਰ ਤੱਕ ਲਿਫਟ ਚੱਕੀ ਹੋ ਜਾਈ ਜਾਂਦਾ, ਉਹਦੇ ਕਰਕੇ ਫਿਰ ਦਿੱਕਤ ਆਉਂਦੀ ਆ। ਤਾਂ ਕਰਕੇ ਜਾਣੀ ਇਹ ਗੇਅਰ 'ਚ ਸਹੀ ਚੱਲਦਾ ਐਨ ਟਰੈਕਟਰ। ਆਹ ਦੇਖ ਲਓ ਹੁਣ ਤੁਸੀਂ ਦੂਜੇ ਮੀਡੀਅਮ ਦਾ ਤੋਰਾ ਚੈੱਕ ਕਰ ਲਓ, ਐਨ ਪੂਰਾ ਵਧੀਆ ਤੋਰਾ। ਆਹ ਦੇਖ ਲਓ, ਨਾਲੇ ਪਲਾਉ ਐਨ ਪੂਰੇ ਲਾਏ ਹੋਏ ਨੇ ਬਾਈ, ਕੋਈ ਕਸਰ ਨਹੀਂ ਹੈਗੀ। ਕਿਉਂ ਬਾਈ ਫਿਰ ਜੇ ਜ਼ਿਆਦਾ ਹੋਸਾ ਕਰਾਂਗੇ ਕੰਮ, ਫਿਰ ਜਿਹੜੀਆਂ ਆਹ ਕਰਚੇ ਵੀ ਨੇ ਇਹ ਵੀ ਹੋਸੇ ਰਹਿ ਜਾਂਦੇ ਨੇ। ਆਹ ਤੁਸੀਂ ਖੇਤ ਦੇਖ ਲਓ ਬਣਿਆ ਹੋਇਆ, ਐਨ ਓਕੇ ਰਿਪੋਰਟ ਬਣ ਗਿਆ। ਤੇ ਇੱਧਰ ਤੇਜ਼ੀ ਲੱਗ ਗਿਆ ਬਾਈ ਆਹ ਰੋਟਾਵੇਟਰ ਫੇਰਨ। ਬਸ ਹੁਣ ਆਪਾਂ ਰੋਟਾਵੇਟਰ ਫੇਰ ਕੇ ਉਦੋਂ ਬਾਅਦ ਫਿਰ ਦੇਖਾਂਗੇ ਬਾਈ ਜਿਵੇਂ ਜ਼ਮੀਨ ਬਣਦੀ ਆ, ਵਧੀਆ ਬਣ ਰਹੀ ਆ ਜ਼ਮੀਨ ਵੈਸੇ। ਤੇ ਮੁੰਡੇ ਨੇ ਲਾਈਟਾਂ ਲੂਟਾਂ ਲਾਤੀਆਂ ਤੇ ਨਹਾ ਕੇ ਆ ਗਏ ਚੋਬਰ। ਹੁਣ ਅੱਜ ਬਾਈ ਰਾਤ ਨੂੰ ਤਿਆਰ ਕਰ ਦਾਂਗੇ, ਕਿਉਂ ਕੱਲ ਨੂੰ ਬਾਈ ਜੇ ਮੌਸਮ ਠੀਕ ਰਿਹਾ, ਕੱਲ ਨੂੰ ਆਪਾਂ ਜੀਰੀ ਦੇ ਵੱਢਾਂਗੇ 14-15 ਕਿੱਲੇ ਫਿਰ। ਤੇ ਬਾਕੀ ਦਾ ਤੁਹਾਨੂੰ ਬਲੌਗਾਂ ਦੇ ਨਾਲ ਨਾਲ ਦਿਖਾਈ ਜਾਵਾਂਗੇ। ਉਧਰ ਆਪਣੇ ਚਾਚੇ ਹੁਣ ਵੀ ਬਿਜਾਈ ਬਾਈ ਚੱਲ ਰਹੀ ਆ ਮਾਰੋ ਮਾਰ।
ਤੇ ਬਾਈ ਆਪਣੇ ਨਾ ਜ਼ਿਆਦੇ ਆਲੂ ਏ ਲੱਗਦਾ ਆਪਣੇ ਏਰੀਏ ਦੇ ਵਿੱਚ, ਕਿਉਂ ਪਹਿਲਾਂ ਆਪਣੇ ਚਾਚੇ ਹੁਣੀ ਜ਼ਿਆਦੇ ਲਾਉਂਦੇ ਤੇ ਬਾਈ ਇਹਨਾਂ ਨੂੰ ਦੇਖ ਦੇਖ ਕੇ ਲੋਕ ਜ਼ਿਆਦੇ ਲਾਉਣ ਲੱਗੇ ਨੇ। ਪਹਿਲਾਂ ਸਾਡੇ ਪਿੰਡ ਬਹੁਤ ਮਤਲਬ ਇੱਕ ਦੋ ਕਲਾਣੇ ਹੀ ਨੇ ਜਿਹੜੇ ਆਲੂ ਲਾਉਂਦੇ ਹੁੰਦੇ ਤੇ ਹਨਾ। ਹੁਣ ਬਾਈ ਆਪਾਂ ਨੂੰ ਵੀ ਤਕਰੀਬਨ 4-5 ਸਾਲ ਹੋ ਗਏ ਆਲੂ ਲਾਉਂਦਿਆਂ ਨੂੰ। ਤੇ ਚੀਜ਼ ਵਧੀਆ ਬਾਈ ਨਾਲੇ ਤਾਂ। ਤੇ ਬਾਈ ਆਪਣਾ ਪਲਾਓ ਫੇਰਨ ਦਾ ਮੇਨ ਮਕਸਦ ਇਹੀ ਸੀ ਵੀ ਨਾਲੇ ਤਾਂ ਆਪਾਂ ਨੂੰ ਝਾੜ ਦਾ ਪਤਾ ਲੱਗੂਗਾ ਵੀ ਪਲਾਓ ਵਾਲੇ ਚ ਵੱਧ ਆਲੂਆਂ ਦਾ ਝਾੜ, ਤੇ ਨਾਲੇ ਬਾਈ ਇਹਦੇ ਨਾਲ ਨਾ ਵਾਹੀ ਬਹੁਤ ਘਟ ਜਾਂਦੀ ਆ। ਜਿਵੇਂ ਹੁਣ ਹੈਰੋਂ 3-4 ਵਾਰ ਫੇਰਨੀ ਪੈ ਜਾਂਦੀ ਆ, ਫਿਰ ਸੁਹਾਗਾ ਬਹੁਤ ਚੱਲਦਾ, ਹਲ ਬਹੁਤ ਚੱਲਦੇ ਨੇ, ਰੂਟਾਵੇਟਰ ਫੇਰ ਵੀ ਬਾਈ 2 ਵਾਰ ਫੇਰਨਾ ਪੈ ਜਾਂਦਾ, ਫੇਰ ਵੀ ਜ਼ਮੀਨ ਬਣਦੀ ਨਹੀਂ ਹੈਗੀ। ਤੇ ਹੁਣ ਆਪਾਂ ਤਾਂ ਕਰਕੇ ਬਾਈ ਪਲਾਓ ਦਾ ਡਿਸੀਜਨ ਲਿਆ ਤੀ ਬਈ ਆਪਾਂ ਪਲਾਓ ਆ ਜਿਹੜਾ ਉਹ ਫੇਰਾਂਗੇ, ਨਾਲੇ ਤੇਲ ਖਰਚਾ ਘੱਟ ਜੂਗਾ ਤੇ ਨਾਲੇ ਜ਼ਮੀਨ ਛੇਤੀ ਤਿਆਰ ਹੋ ਜਾਂਦੀ ਆ ਬਾਈ। ਹੁਣ ਆ ਪਲਾਓ ਫੇਰਤਾ ਆਪਾਂ ਨੇ, ਰੋਟਾਵੇਟਰ ਫੇਰ ਦਾਂਗੇ ਉਦੋਂ ਬਾਅਦ ਫਿਰ ਆਪਾਂ ਬਾਈ ਹਲ ਫੇਰ ਕੇ ਦੇਖ ਲਾਂਗੇ, ਜੇ ਰੋਟਾਵੇਟਰ ਦੀ ਲੋੜ ਪਈ ਰੋਟਾਵੇਟਰ ਫੇਰ ਦਾਂਗੇ, ਨਹੀਂ ਫਿਰ ਸੁਹਾਗਾ ਮਾਰ ਕੇ ਆਲੂ ਬੀਜ ਦਾਂਗੇ। ਕਿ ਹੁਣ ਬਾਈ ਆਪਾਂ ਮੀਂਹ ਦੇਖਾਂਗੇ ਜ਼ਰੂਰ 8 ਤਰੀਕ ਵਾਲਾ ਹਨਾ। ਤੇ ਆਹ ਤੁਹਾਨੂੰ ਮੈਂ ਆਪਣੇ ਆਲੂ ਨੇ ਜਿਹੜੇ ਪਹਿਲਾਂ ਵਾਲੇ ਉਹ ਵੀ ਮੈਂ ਦਿਖਾ ਦੇਣਾ ਬਾਈ ਤੁਹਾਨੂੰ, ਠੀਕ ਆ। ਇਹਦੇ ਤੇ ਬਾਈ ਕੱਲ ਕੋਲ ਨੂੰ ਗਰਾਮੋ ਦੀ ਸਪਰੇਅ ਕਰਦੇ ਆ ਆਪਾਂ। ਆਹ ਦੇਖੋ ਬਾਈ ਸਿਸਟਮ ਆ, ਪੱਟ ਕੇ ਦੇਖਦੇ ਆ ਹਨਾ। ਆਹ ਦੇਖ ਲਓ ਬਾਈ ਤੁਰ ਪਏ ਆਲੂ। ਤੇ ਬਾਈ ਯਾਰ ਮੈਨੂੰ ਥੋੜੇ ਜਿਹੇ ਲੱਗੇ ਨਾ ਵੀ ਆਲੂ ਸਾਤੋਂ ਡੂੰਘੇ ਬੀਜੇ ਗਏ ਆ, ਤੁਸੀਂ ਦੇਖ ਕੇ ਦੱਸਿਓ ਵੀ ਸਹੀ ਆਲੂ ਆ। ਹੁਣ ਤੁਹਾਡੇ ਸਾਹਮਣੇ ਹੀ ਮੈਂ ਪੱਟਿਆ ਤੀ, ਲਾਣੇਦਾਰ ਕਹਿੰਦਾ ਯਾਰ ਡੂੰਘੇ ਬੀਜੇ ਗਏ ਥੋੜੇ ਜਿਹੇ, ਫਿਰ ਆਪਾਂ ਪੱਤੀਆਂ ਥੋੜੀਆਂ ਜਿਹੀਆਂ ਹੋਰ ਥੱਲੇ ਕਰ ਦਾਂਗੇ ਮਸ਼ੀਨ ਦੀਆਂ ਹਨਾ। ਬਾਕੀ ਪਤਾ ਲੱਗ ਜਾਊਗਾ ਬਾਈ। ਜੀਰੀ ਬਹੁਤ ਹਰੀ ਹੋਈ ਆ ਯਾਰ, ਕਿਉਂ ਹਨੇਰੀਆਂ ਚੱਲੀਆਂ ਨੇ, ਜੀਰੀ ਬਹੁਤ ਝੜ ਗਈ ਉਹਦੇ ਕਰਕੇ ਹਨਾ। ਤੇ ਮੁੰਡਿਆਂ ਨੇ ਖੌਰੂ ਪਵਾਤਾ ਕਹਿੰਦੇ, ਤੇਜੀ ਵੀ ਮੈਨੂੰ ਲੱਗਦਾ ਤੀਏ ਲੋਚ ਫੇਰ ਰਿਹਾ। ਤੋਰਾ ਦੇਖ ਲਓ ਤੁਸੀਂ ਚੱਲਦੇ ਦਾ, ਕਿਉਂ ਪੈਂਦੀ ਆ ਖੁੱਤੀ ਫਿਰ ਪੂਰੀ। ਚੱਲਦੇ ਨੇ ਭਾਈ ਭਾਈ ਦੋਹੇ, ਦੇਖੋ ਫਿਰ ਮਾਰਦੇ ਨੇ ਬੜਕਾਂ ਪੂਰੀਆਂ। ਤੇ ਆਹ ਦੇਖ ਲਓ ਬਾਈ ਹੁਣ ਹਲ ਫੇਰ ਕੇ ਹੁਣ ਆਪਾਂ ਬਾਈ ਦੇਖ ਲਓ ਇੱਧਰਲੇ ਪਾਸੇ ਖਾਲ ਪਾਉਣਾ ਹਨਾ। ਬਹੁਤ ਬਾਈ ਪੁੱਛਦੇ ਨੇ ਵੀ ਗੇੜੇ ਕਿਵੇਂ ਲਾਉਣੇ ਨੇ। ਆਪਾਂ ਬਾਈ ਉਰੇ ਖਾਲ ਪਾਉਣਾ ਇਹਦੇ, ਠੀਕ ਆ। ਇਹਦੇ ਖਾਲ ਪੈਂਦਾ ਹੁੰਦਾ ਇੱਕ ਤਾਂ ਆਹ ਖੇਤ ਦੇ ਗੱਭੇ ਪਊਗਾ, ਆਹ ਖੰਭੇ ਤੋਂ ਉਹ ਖੰਭੇ ਦੇ ਗੱਭੇ ਪਾ ਦਨੇ ਆ, ਇੱਕ ਅਗਲੇ ਪਾਸੇ ਪਾ ਦਨੇ ਆਪਾਂ ਹਨਾ। ਉਰੇ ਮਤਲਬ ਗੱਭੇ ਡੰਡੀ ਹੋ ਜਾਂਦੀ ਆ। ਤੇ ਉਹ ਗਾਹਾਂ ਵਾਲੇ ਖੇਤ ਨੂੰ ਵੀ ਆਪਾਂ ਨੇ ਇੱਥੇ ਦੀ ਉਹ ਖਾਲ ਲੈ ਕੇ ਜਾਣਾ। ਹੁਣ ਆਪਾਂ ਇਧਰੋਂ ਪਲਾਓ ਫੇਰਨ ਲੱਗੇ ਆ, ਇਹ ਖਾਲ ਵਾਲੀ ਜਗ੍ਹਾ ਸਮਾਂ ਉੱਚੀ ਹੋ ਗਈ, ਵਧੀਆ ਹੋ ਗਿਆ। ਹੁਣ ਇੱਥੇ ਜਦ ਆਪਾਂ ਖਾਲ ਪਾ ਦਾਂਗੇ ਬਾਈ, ਇਹ ਥਾਂ ਉੱਚਾ ਹੋਊਗਾ, ਨਾਲੇ ਖਾਲ ਆ ਜਿਹੜਾ ਉਹ ਰੋੜ ਜਾਊਗਾ ਐਨ ਪੂਰਾ ਉਧਰ ਨੂੰ।
ਤੇ ਬਾਕੀ ਜਿਹੜੇ ਸਾਈਡਾਂ ਵਾਲੇ ਗੇੜੇ ਨੇ ਬਾਈ, ਉਹ ਜਿਹੜੇ ਬਹੁਤ ਲੋਕ ਨੇ ਨਾ, ਕਿਸੇ ਦੀ ਬਾਈ ਕਿਵੇਂ ਮੰਨਣੀ ਆ, ਕਿਸੇ ਦੀ ਕੋਈ ਮੰਨਣੀ ਆ, ਹਨਾ। ਕੋਈ ਤਾਂ ਵੱਟ ਵਾਲੇ ਪਾਸਿਓਂ ਫੇਰਨ ਲੱਗਦਾ, ਕੋਈ ਫੇਰਨ ਲੱਗਦਾ ਖੇਤ ਵਾਲੇ ਪਾਸਿਓਂ, ਹਨਾ। ਪਰ ਬਾਈ ਮੇਰਾ ਜਿਹੜਾ ਸਹੀ ਮੰਨਣਾ ਏ, ਜਾਣੀ ਜਿਹੜਾ ਮੇਰਾ ਤਜਰਬਾ ਕਹਿੰਦਾ ਏ, ਜੇ ਤਾਂ ਆਪਾਂ ਇੱਧਰਲੇ ਪਾਸਿਓਂ ਫੇਰਨ ਲੱਗਦੇ, ਹੁਣ ਚਲੋ ਇਹ ਖੇਤ 'ਚ ਤਾਂ ਪਰਾਲੀ ਨਹੀਂ ਹੈਗੀ ਇੰਨੀ, ਜੇ ਆਪਾਂ ਇੱਧਰਲੇ ਪਾਸਿਓਂ ਫੇਰਨ ਲੱਗਦੇ ਆ ਬਾਈ, ਫਿਰ ਇਹ ਨਹੀਂ ਪਤਾ ਵੀ ਸਿਰੇ ਤੇ ਜਾ ਕੇ ਤੁਹਾਡਾ ਗੇੜਾ ਇੱਕ ਗੇੜੇ ਦਾ ਇੱਕ ਪਲਾਉ ਦਾ ਹੀ ਬਚੇ ਜਾਂ ਦੋ ਦਾ ਬਚੇ ਜਾਂ ਚਾਰ ਦਾ ਬਚ ਜਾਵੇ, ਹਨਾ। ਕਿਉਂ ਬਾਈ ਹੁਣ ਜਿਵੇਂ ਆਲੂ ਵਾਲੀ ਮਸ਼ੀਨ ਆ, ਉਹਦੇ ਤਾਂ ਮਿਣਵੇਂ 6 ਉਹ ਖੁੱਡ ਹੁੰਦੇ ਨੇ। ਹੁਣ ਜੇ ਆਪਾਂ ਇੱਥੋਂ ਕੋ ਫੇਰਨ ਲੱਗ ਜਾਈਏ, ਆਹ ਜਗ੍ਹਾ ਤੋਂ ਇੱਧਰ ਨੂੰ ਪਲਟਣ ਲੱਗ ਜਾਈਏ, ਫਿਰ ਲਵੇ ਬਾਈ ਟੋਆ ਪੈ ਜਾਂਦਾ। ਜੇ ਪਰਾਂ ਨੂੰ ਪਲਟਣ ਲੱਗ ਜਾਈਏ, ਫਿਰ ਹੋਰਾਂ ਟੋਆ ਪੈ ਜਾਂਦਾ। ਜਿਹੜਾ ਇਹਦਾ ਸਹੀ ਤਰੀਕਾ ਹੈ ਫੇਰਨ ਦਾ, ਆਪਾਂ ਨੇ ਕੀ ਕਰਨਾ ਬਾਈ, ਪਹਿਲਾਂ ਆਪਾਂ ਨੇ ਇਹਦੇ ਵੱਟ ਦੇ ਲਵੇ ਖਾਲੀ ਪੱਟ ਲੈਣੀ ਆ ਸਿਰੇ ਤੱਕ, ਮਤਲਬ ਇੱਧਰ ਨੂੰ ਮਿੱਟੀ ਪਲਟਦੇ ਜਾਣਾ, ਸਿਰੇ ਤੱਕ ਖਾਲੀ ਪੱਟ ਕੇ ਇੱਥੇ ਹੀ ਆਪਾਂ ਨੇ ਦੁਬਾਰੇ ਫੇਰ ਧਰ ਲਿਆਉਣਾ ਪਲਾਉ ਨੂੰ, ਹਨਾ। ਨਾਲੇ ਤਾਂ ਆਪਣੇ ਜਿਹੜੇ ਗੇੜੇ ਨੇ ਪ੍ਰੋਪਰ ਤਿੰਨ ਗੇੜੇ ਲੱਗਣਗੇ, ਤਿੰਨ ਲਾ ਲਿਓ ਚਾਹੇ ਚਾਰ ਲਾ ਲਿਓ, ਹਨਾ। ਉਹ ਤੁਹਾਡੀ ਮਰਜ਼ੀ ਆ ਵੀ ਕੋਈ ਟਰੈਕਟਰ ਲੰਬਾ ਜਾਂ ਜਿਵੇਂ ਵੀ ਆ, ਜਾਂ ਪਲਾਉ ਦੀ ਸੈਟਿੰਗ ਆ, ਹਨਾ। ਜਾਣੀ ਮੇਰੇ ਹਿਸਾਬ ਨਾਲ ਵੀ ਚਾਰ ਗੇੜੇ ਲੱਗਦੇ ਹੁੰਦੇ ਨੇ, 1, 2, 3, 4, ਹਨਾ। ਜਾਣੀ ਚਾਰ ਗੇੜਿਆਂ ਨਾਲ ਐਨ। ਹੁਣ ਜਿਵੇਂ ਉਹ ਦੇਖੋ, ਉਹ ਡੈਡੀ ਗਾਹਾਂ ਤੱਕ ਲੈ ਜਾਂਦਾ ਟਰੈਕਟਰ ਨੂੰ, ਹੁਣ ਬਾਈ ਤਿੰਨੇ ਲੱਗਣਗੇ ਇਹ ਖੇਤ 'ਚ, ਹਨਾ। ਤੇ ਦੋ ਉਰੇ ਜਾਣੀ ਆਪਾਂ ਨੇ ਡਬਲ ਗੇੜਾ ਦੇ ਲੈਣਾ, ਕੇਰਾਂ ਖਾਲ ਪੱਟ ਕੇ ਕੇਰਾਂ ਉਹਦੇ ਉੱਪਰ ਦੀ ਪਾ ਲਿਆਉਣਾ। ਫਿਰ ਜਿਹੜੀ ਇੱਧਰਲੇ ਪਾਸੇ ਬਾਈ ਖਾਲੀ ਬਣੂਗੀ, ਉਹ ਟਰੈਕਟਰ ਆ ਜਿਹੜਾ ਉਹ ਭਰਦਾਂ ਦਾ ਹੁੰਦਾ ਜਾਂ ਰੋਟਾਵੇਟਰ ਤੇ ਚੱਲਦਾ ਹੁੰਦਾ। ਜੇ ਹੁਣ ਆਪਾਂ ਲਵੇ ਵੀ ਖਾਲੀ ਪੱਟਦੇ ਆ ਬਾਈ, ਉਹ ਸਾਲੀ ਭਰਨੀ ਵੀ ਔਖੀ ਹੋ ਜਾਂਦੀ ਆ, ਉਹਦੇ ਵਾਸਤੇ ਆਪਾਂ ਨੂੰ ਕਰਾਹ ਪਾਉਣਾ ਪੈ ਜਾਂਦਾ। ਜਿਹੜੀ ਵਿਚਾਲੇ ਵਾਲੀ ਖਾਲੀ ਆ, ਉਹਤੇ ਤਾਂ ਦੋ ਵਾਰ ਰੋਟਾਵੇਟਰ ਧਰ ਕੇ ਫੇਰ ਦੋ ਤੁਸੀਂ, ਐਨ ਗੱਲ ਬਣ ਜਾਂਦੀ ਆ ਉਹਦੀ ਤਾਂ। ਬਾਕੀ ਬਾਈ ਸਭ ਦੇ ਆਪੋ ਆਪਣੇ ਹਿਸਾਬ ਕਿਤਾਬ ਨੇ, ਜਾਣੀ ਮੇਰਾ ਤਾਂ ਇਹੀ ਹਿਸਾਬ ਕਿਤਾਬ ਆ। ਮੈਂ ਹੁਣ ਬਾਈ ਇੱਥੇ ਵੀ ਫੇਰੂੰਗਾ, ਪਹਿਲਾਂ ਇੱਧਰਲੇ ਪਾਸਿਓਂ ਮੈਂ ਫੇਰਨ ਲੱਗੂੰਗਾ, ਇੱਧਰਲੇ ਪਾਸੇ ਖਾਲ ਪੱਟ ਲਾਂਗੇ, ਫੇਰ ਉਹ ਖਾਲ ਭਰਿਆ ਜਾਊਗਾ। ਜਿਹੜੀ ਆਹ ਉਰੇ ਆ, ਜੇ ਆਪਾਂ ਸੁਹਾਗਾ ਵੀ ਫੇਰਦੇ ਆ, ਸੁਹਾਗਾ ਵੀ ਭਰ ਦਾਂਦਾ ਲਵੇ ਬਾਈ, ਸੁਹਾਗੇ ਨੂੰ ਵੀ ਭਰਨੀ ਔਖੀ ਹੁੰਦੀ ਆ। ਤੇ ਜਿਹੜਾ ਆਹ ਖੇਤ ਆ, ਇਹਦੇ 'ਚ ਵੀ ਆਪਾਂ ਇੱਕਣ ਲੰਬਾ ਹੀ ਫੇਰਾਂਗੇ, ਲੰਬੇ ਹੀ ਖੁੱਡ ਕੱਢਾਂਗੇ ਜਾਂ ਛੋਟੇ ਲੋਟ ਖੁੱਡ ਕੱਢਾਂਗੇ, ਇਹਦੇ ਬਾਈ ਗੱਬੇ ਦੀ ਖਾਲ ਪੈ ਜਾਊਗਾ ਆਪਣੀ ਚਵੱਚੀ ਤੋਂ। ਹਨਾ, ਕੱਲ ਨੂੰ ਯਾਰ ਸਪਰੇਅ ਮਾਰੀਏ ਗਰਾਮੋ, ਹਨਾ। ਆਹ ਖਾਲਾਂ ਖੂਲਾਂ ਦਾ ਯਾਰ ਬੁਰਾ ਹਾਲ ਹੋ ਗਿਆ। ਤੇ ਕੱਲ ਨੂੰ ਬਾਈ ਫਿਰ ਜੀਰੀ ਵਾਲਾ ਬਲੌਗ ਕਰਦੇ ਆ ਸਾਂਝਾ, ਤੇ ਬਲੌਗ ਦੀ ਆਪਾਂ ਕਰਦੇ ਆ ਅੱਜ ਸਮਾਪਤੀ। ਤੇ ਠੀਕ ਆ ਬਾਬਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।